ਇਹ ਦੇਖੋ, ਤੁਹਾਨੂੰ ਬੀਜੇਪੀ ਸਰਕਾਰ ਦੇ ਇੱਕ ਵੱਡੇ ਮੰਤਰੀ ਦੀ ਵੱਡੀ ਘਟੀਆ ਕਰਤੂਤ ਦੀ ਵੀਡੀਓ ਦਿਖਾਉਣ ਲੱਗੇ ਹਾਂ। ਵੀਡੀਓ ਦੇਖ ਕੇ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਇਹ ਹਰਕਤ ਲਾਹਨਤ ਪਾਉਣ ਦੇ ਯੋਗ ਹੈ ਜਾਂ ਨਹੀਂ ਹੈ। ਬੀਜੇਪੀ ਦੇ ਇਸ ਮੰਤਰੀ ਦੀ ਹਰਕਤ ਨੇ ਜਿੱਥੇ ਬੀਜੇਪੀ ਦਾ ਅਸਲੀ ਰੰਗ ਫੇਰ ਵਿਖਾ ਦਿੱਤਾ ਹੈ, ਉੱਥੇ ਪੀਐਮ ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਵੀ ਕਸੂਤੀ ਹਾਲਤ ਦੇ ਵਿੱਚ ਘੇਰਾ ਪਵਾ ਦਿੱਤਾ ਹੈ। ਬੀਜੇਪੀ ਦਾ ਇਹ ਮੰਤਰੀ ਹੈ ਜਿਹਦਾ ਨਾਂ ਹੈ ਵਿਜੇ ਸ਼ਾਹ ਔਰ ਇਹ ਮੱਧ ਪ੍ਰਦੇਸ਼ ਸਰਕਾਰ ਦੇ ਵਿੱਚ ਮੰਤਰੀ ਹੈ ਔਰ ਇਸ ਨੇ ਆਹ ਦੇਖੋ ਭਾਰਤ ਦੀ ਫੌਜ ਦਾ ਬਹੁਤ ਵੱਡਾ ਅਪਮਾਨ ਕੀਤਾ ਹੈ, ਭਾਰਤ ਦੀ ਫੌਜ ਬਾਰੇ ਬਹੁਤ ਘਟੀਆ ਗੱਲ ਬੋਲੀ ਹੈ ਔਰ ਭਾਰਤ ਦੀ ਇੱਕ ਉਹ ਮਾਣਮੱਤੀ ਧੀ ਜਿਹਦਾ ਨਾਂ ਸੋਫੀਆ ਕੁਰੈਸ਼ੀ ਹੈ, ਜਿਹੜੀ ਭਾਰਤੀ ਫੌਜ ਦੇ ਵਿੱਚ ਇੱਕ ਵੱਡੀ ਅਫਸਰ ਹੈ, ਕਰਨਲ ਹੈ, ਜਿਹੜੀ ਆ ਭਾਰਤ ਪਾਕਿਸਤਾਨ ਦਾ ਜਿਹੜਾ ਲੜਾਈ ਚੱਲੀ ਹੈ ਇਹਦੇ ਵਿੱਚ ਸਾਰੀ ਜਾਣਕਾਰੀ ਉਹੀ ਦਿੰਦੀ ਰਹੀ ਹੈ ਕਿ ਫੌਜ ਕੀ ਕਰ ਰਹੀ ਹੈ ਤੇ ਕਿੱਥੇ ਕਰ ਰਹੀ ਹੈ। ਉਹਦਾ ਨਾਂ ਸੋਫੀਆ ਕੁਰੈਸ਼ੀ, ਉਹ ਸਾਡੇ ਮੁਸਲਮ ਭਾਈਚਾਰੇ ਦੇ ਵਿੱਚੋਂ ਧੀ ਹੈ ਔਰ ਇਸ ਬੀਜੇਪੀ ਦੇ ਮੰਤਰੀ ਨੇ ਉਸ ਧੀ ਨੂੰ ਅੱਤਵਾਦੀਆਂ ਦੀ ਭੈਣ ਕਿਹਾ, ਅੱਤਵਾਦੀਆਂ ਦੀ ਭੈਣ। ਹੁਣ ਪਹਿਲਾਂ ਤੁਸੀਂ ਸੁਣ ਲਓ ਤੇ ਫਿਰ ਆਪਾਂ ਗੱਲ ਕਰਾਂਗੇ ਕਿ ਇਸ ਤਰ੍ਹਾਂ ਇਹਨੇ ਕੀਤਾ ਕਿਉਂ ਹੈ ਤੇ ਬੀਜੇਪੀ ਦੇ ਬੰਦੇ ਐਸੀ ਮਾਨਸਿਕਤਾ ਕਿਉਂ ਖਿੰਡਾਉਂਦੇ ਆ, ਇਹਦੇ ਪਿੱਛੇ ਅਸਲੀ ਕਾਰਨ ਕੀ ਨੇ। ਭਾਵੇਂ ਹੁਣ ਇਹ ਮੰਤਰੀ ਮਾਫੀਆਂ ਮੰਗਦਾ ਫਿਰਦਾ ਹੈ, ਹੁਣ ਕਹਿ ਰਿਹਾ ਕਿ ਮੈਨੂੰ ਮਾਫ ਕਰ ਦਿਓ, ਪਰ ਆ ਪਹਿਲਾਂ ਕੀ ਬੋਲ ਰਿਹਾ ਸੀ ਆ ਸੁਣੋ।
और जिन्होंने हमारी बेटियों के सिंदूर उजाड़े थे, वही कटे पिटे लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली बजाएं।
ਦੇਖੋ ਬੀਜੇਪੀ ਦਾ ਇਹ ਮੰਤਰੀ ਕੀ ਬੋਲਿਆ, ਕਹਿੰਦਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ ਅੱਤਵਾਦੀਆਂ ਦੀ ਭੈਣ ਨੂੰ ਹੀ ਇਹ ਜ਼ਿੰਮੇਵਾਰੀ ਦਿੱਤੀ ਕਿ ਉਹਨਾਂ ਨੂੰ ਮਾਰਨਾ ਹੈ, ਅੱਤਵਾਦੀਆਂ ਦੀ ਭੈਣ। ਹੁਣ ਉਹਨੂੰ ਅੱਤਵਾਦੀਆਂ ਦੀ ਭੈਣ ਇਸ ਮੰਤਰੀ ਨੇ ਕਿਉਂ ਕਿਹਾ? ਕਿਉਂਕਿ ਉਹ ਉਹ ਮੁਸਲਮ ਹੈ ਇਸ ਕਰਕੇ। ਹੁਣ ਤੁਸੀਂ ਦੇਖੋ ਕਿੰਨੀ ਅੰਨ੍ਹੀ ਨਫ਼ਰਤ ਹੈ ਬੀਜੇਪੀ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਮੁਸਲਮ ਭਾਈਚਾਰੇ ਦੇ ਪ੍ਰਤੀ, ਜਿਹੜੀ ਅੱਜ ਪਹਿਲੀ ਵਾਰ ਪ੍ਰਗਟ ਨਹੀਂ ਹੋਈ, ਬਾਰ-ਬਾਰ ਪ੍ਰਗਟ ਹੁੰਦੀ ਹੈ, ਹਜ਼ਾਰ ਵਾਰ ਪ੍ਰਗਟ ਹੁੰਦੀ ਹੈ। ਬੀਜੇਪੀ ਦੇ ਵੱਡੇ ਤੋਂ ਛੋਟੇ ਤੱਕ ਬਹੁਤ ਲੀਡਰ ਹੁਣ ਤੱਕ ਇਹ ਘਟੀਆ ਨਫ਼ਰਤੀ ਜ਼ਹਿਰ ਵਾਲੀ ਜਿਹੜੀ ਸੋਚ ਹੈ, ਜਿਹੜੀ ਮਾਨਸਿਕਤਾ ਹੈ, ਉਹ ਪ੍ਰਗਟ ਕਰ ਚੁੱਕੇ ਨੇ ਤੇ ਅੱਜ ਹੁਣ ਇਸ ਮੰਤਰੀ ਨੇ ਕੀਤੀ ਹੈ। ਹੁਣ ਆਹ ਦੇਖੋ ਬੀਜੇਪੀ ਦਾ ਇਹ ਮੰਤਰੀ ਮਾਫੀ ਮੰਗ ਰਿਹਾ, ਪਰ ਮਾਫੀ ਉੱਤੋਂ ਉੱਤੋਂ ਹੈ, ਅਸਲੀਅਤ ਉਹੀ ਆ ਜੋ ਇਹ ਬੋਲਿਆ ਔਰ ਤੈਅਸ਼ੁਦਾ ਤਰੀਕੇ ਨਾਲ ਬੋਲਿਆ। ਹੁਣ ਇਹ ਕਹਿੰਦਾ ਹੈ ਕਿ ਮੇਰੇ ਤੋਂ ਅਣਜਾਣੇ 'ਚ ਗਲਤੀ ਨਾਲ ਬੋਲਿਆ ਗਿਆ, ਪਰ ਅਸਲ ਦੇ ਵਿੱਚ ਇਹ ਮਾਨਸਿਕਤਾ ਹੈ ਇਹਨਾਂ ਲੋਕਾਂ ਦੀ। ਇਹ ਜਿੰਨੇ ਧਾਰਮਿਕ ਘੱਟ ਗਿਣਤੀ ਭਾਈਚਾਰੇ ਭਾਰਤ 'ਚ ਵਸਦੇ ਨੇ, ਉਹਨਾਂ ਦੇ ਉੱਪਰ ਐਸੀ ਸੰਪਰਦਾਇਕ ਤੇ ਨਫ਼ਰਤੀ ਰਾਜਨੀਤੀ ਖੇਡਦੇ ਨੇ। ਹੁਣ ਤੱਕ ਇਹਨਾਂ ਨੇ ਇਹੀ ਰਾਜਨੀਤੀ ਖੇਡੀ ਹੈ। ਜਿਹੜਾ ਬਹੁ ਗਿਣਤੀ ਭਾਈਚਾਰਾ ਭਾਰਤ 'ਚ ਰਹਿੰਦਾ ਹੈ, ਅਸੀਂ ਸਾਰੇ ਭਾਈਚਾਰਿਆਂ ਦਾ ਸਤਿਕਾਰ ਕਰਦੇ ਹਾਂ, ਪਰ ਇਹ ਰਾਜਨੀਤੀ ਖੇਡਦੇ ਨੇ। ਸਾਡੇ ਹਿੰਦੂ ਭਾਈਚਾਰੇ ਨੂੰ ਅੱਜ ਤੱਕ ਇਹਨਾਂ ਨੇ ਕੋਈ ਵੱਖਰਾ ਕੁਝ ਨਹੀਂ ਦਿੱਤਾ। ਉਹਨਾਂ ਦੀ ਬੇਰੁਜ਼ਗਾਰੀ ਖਤਮ ਨਹੀਂ ਕੀਤੀ, ਉਹਨਾਂ ਦੀ ਕੋਈ ਮਹਿੰਗਾਈ ਖਤਮ ਨਹੀਂ ਕੀਤੀ, ਉਹਨਾਂ ਦੇ ਕਰਜ਼ੇ ਖਤਮ ਨਹੀਂ ਕੀਤੇ। ਬੁਰੀ ਹਾਲਤ ਉਹਨਾਂ ਦੀ ਵੀ ਓਨੀ ਹੈ ਜਿੰਨੀ ਬਾਕੀਆਂ ਦੀ ਹੈ, ਪਰ ਇਹਨਾਂ ਨੇ ਸਾਡੇ ਉਸ ਭਾਈਚਾਰੇ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹਮੇਸ਼ਾ ਇਹੋ ਜਿਹੇ ਜ਼ਹਿਰ ਭਰੇ ਤੇ ਨਫ਼ਰਤੀ ਬਿਆਨ ਦੇ ਕੇ ਵੀ ਅਸੀਂ ਤਾਂ ਦੂਜੇ ਜਿਹੜੇ ਧਾਰਮਿਕ ਭਾਈਚਾਰੇ ਨੇ ਉਹਨਾਂ ਦੇ ਅਸੀਂ ਬੜੇ ਖਿਲਾਫ ਆ। ਇੰਨੀ ਕੁ ਗੱਲ ਕਰਕੇ ਤੇ ਦਿਖਾ ਕੇ ਇਹ ਵੋਟਾਂ ਬਟੋਰ ਜਾਂਦੇ ਨੇ ਤੇ ਐਸੀ ਰਾਜਨੀਤੀ ਇਹ ਕਰਦੇ ਨੇ। ਹੁਣ ਇਹਦੇ ਉੱਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਕੁਝ ਨਹੀਂ ਬੋਲੇ। ਇਹ ਮੰਤਰੀ ਦੀ ਇਸ ਹਰਕਤ ਤੇ ਭਾਰਤ ਦੇ ਰੱਖਿਆ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਬੀਜੇਪੀ ਦੇ ਜਿਹੜੇ ਪ੍ਰਧਾਨ ਨੇ ਜੇਪੀ ਨੱਡਾ ਤੇ ਹੋਰ ਵੱਡੇ ਆਗੂ ਬਿਲਕੁਲ ਨਹੀਂ ਬੋਲੇ, ਬੋਲਤੀ ਬੰਦ ਹੋਈ ਪਈ ਆ। ਕੀ ਇਹ ਮੰਤਰੀ ਉਹਨਾਂ ਦੀ ਸਹਿਮਤੀ ਨਾਲ ਬੋਲਿਆ? ਕੀ ਉਹਨਾਂ ਦੀ ਆਗਿਆ ਨਾਲ ਬੋਲਿਆ? ਕੀ ਉਹਨਾਂ ਦੀ ਸਲਾਹ ਨਾਲ ਬੋਲਿਆ? ਇੱਕ ਪਾਸੇ ਤਾਂ ਬੀਜੇਪੀ ਇੱਕ ਬੜਾ ਆਪਦੇ ਆਪ ਨੂੰ ਦੇਸ਼ ਭਗਤ ਗਰਦਾਨਦੀ ਹੈ ਔਰ ਦੋ ਚਾਰ ਐਵੇਂ ਨਾਰੇ ਜੇ ਲਾ ਕੇ ਹੀ ਆਪਣੇ ਆਪ ਨੂੰ ਸਭ ਤੋਂ ਵੱਡੇ ਦੇਸ਼ ਭਗਤ ਆਪੇ ਹੀ ਇਹ ਥਾਪ ਲੈਂਦੇ ਨੇ। ਅਸਲੀ ਸੋਚ ਇਹਨਾਂ ਦੀ ਆ ਕਿ ਜੇ ਦੂਜੇ ਭਾਈਚਾਰਿਆਂ ਦੇ ਲੋਕ ਭਾਰਤੀ ਫੌਜ ਦੇ ਵਿੱਚ ਵੀ ਨੇ ਤੇ ਉਹਨਾਂ ਨੂੰ ਵੀ ਇਹ ਅੱਤਵਾਦੀਆਂ ਦੇ ਭੈਣਾਂ ਭਰਾ ਮੰਨਦੇ ਨੇ। ਔਰ ਇਹ ਕੈਮਰੇ ਤੇ ਤਾਂ ਕਦੇ-ਕਦੇ ਇਹਨਾਂ ਦੀ ਇਹ ਸੋਚ ਨਿਕਲਦੀ ਹੈ, ਆਮ ਤੌਰ ਤੇ ਇਹਨਾਂ ਦੀ ਸੋਚ ਇਹ ਹਰ ਥਾਂ ਹੁੰਦੀ ਹੈ, ਇਹ ਜਿਹੜੀ ਇਹ ਨਿਕਲਦੀ ਹੈ, ਜਿਹੜੀ ਇਹ ਪ੍ਰਗਟ ਹੁੰਦੀ ਹੈ। ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ। ਗੁਜਰਾਤ ਦੇ ਵਿੱਚ ਇਹਨਾਂ ਨੇ ਚੌਦਾਂ ਬੰਦਿਆਂ ਦੇ ਉੱਪਰ ਪਰਚੇ ਦਰਜ ਕੀਤੇ ਨੇ ਵੀ ਇਹਨਾਂ ਨੇ ਭਾਰਤੀ ਫੌਜ ਦਾ ਮਨੋਬਲ ਗਿਰਾਉਣ ਵਾਲੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ। ਨਹੀਂ ਕਰਨੀਆਂ ਚਾਹੀਦੀਆਂ ਮੰਨਿਆ, ਪਰ ਹੋ ਸਕਦਾ ਉਹਨਾਂ ਚੋਂ ਕੁਝ ਲੋਕ ਸਵਾਲ ਤਾਂ ਮੋਦੀ ਸਰਕਾਰ ਜਾਂ ਬੀਜੇਪੀ ਸਰਕਾਰ ਤੇ ਉਠਾ ਰਹੇ ਹੋਣ ਤੇ ਇਹਨਾਂ ਨੇ ਉਹਨੂੰ ਦੂਜੇ ਪਾਸੇ ਜੋੜਤਾ ਹੋਵੇ, ਜਿਵੇਂ ਕਿ ਇਹ ਕਰਦੇ ਨੇ। ਪਰ ਹੁਣ ਇੱਥੇ ਇੱਥੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਅਮਿਤ ਸ਼ਾਹ ਸਾਹਿਬ ਦਾ ਪਤਾ ਲੱਗਣਾ। ਕਰੋ ਇਹਦੇ ਤੇ ਕਾਰਵਾਈ, ਕਰੋ ਇਹਦੇ ਤੇ ਪਰਚਾ ਦਰਜ। ਇੰਨੀ ਘਟੀਆ ਗੱਲ ਤਾਂ ਹੁਣ ਤੱਕ ਭਾਰਤ ਚੋਂ ਕਿਸੇ ਨੇ ਨਹੀਂ ਨਾ ਬੋਲੀ ਕਿ ਭਾਰਤ ਦੀ ਜਿਹੜੀ ਕਰਨਲ ਧੀ ਫੌਜ ਦੀ ਅਫਸਰ ਜਿਹੜੀ ਇਹ ਲੜਾਈ ਲੜਦੀ ਰਹੀ, ਜਿਹੜੀ ਇਹ ਲੜਾਈ ਬਾਰੇ ਦੇਸ਼ ਨੂੰ ਜਾਣਕਾਰੀ ਵੀ ਦਿੰਦੀ ਰਹੀ, ਤੇ ਉਹਨੂੰ ਐਦਾਂ ਤੁਸੀਂ ਅੱਤਵਾਦੀਆਂ ਦੀ ਭੈਣ ਕਹਿੰਦੇ ਹੋ।
ਸਿਰਫ ਆਪਣੀ ਟੌਰ ਬਣਾਉਣ ਦੀ ਖਾਤਰ। ਔਰ ਇੱਥੇ ਹੀ ਬਸ ਨਹੀਂ, ਜਿਸ ਦਿਨ ਜੰਗਬੰਦੀ ਦਾ ਐਲਾਨ ਹੋਇਆ ਉਸ ਦਿਨ ਕੀ ਹੋਇਆ? ਪਹਿਲਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਬੀਜੇਪੀ ਨੇ ਬਿਆਨ ਦਿੱਤੇ, ਬਹੁਤ ਵੱਡੀਆਂ ਵੱਡੀਆਂ ਟਾਹਰਾਂ ਮਾਰੀਆਂ, ਬੜ੍ਹਕਾਂ ਮਾਰੀਆਂ, ਤੇ ਫਿਰ ਇੱਕਦਮ ਜੰਗਬੰਦੀ ਕੀਤੀ। ਜੰਗ ਲਾਉਣੀ ਮਾੜੀ ਗੱਲ ਹੈ, ਜੰਗ ਬਰਬਾਦੀ ਦਾ ਨਾਂ ਹੈ, ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਆ। ਪਰ ਇਹਨਾਂ ਨੇ ਪਹਿਲਾਂ ਸਭ ਕੁਝ ਕੀਤਾ, ਬਾਅਦ 'ਚ ਇੱਕੇਦਮ ਜਦੋਂ ਬੰਦ ਕੀਤਾ, ਫਿਰ ਇਹਨਾਂ ਨੇ ਤਿੰਨ ਚੀਜ਼ਾਂ ਕੀਤੀਆਂ। ਇੱਕ ਤਾਂ ਪਹਿਲਾਂ ਲਾਉਣ ਵੇਲੇ ਤਾਂ ਸਾਰੇ ਬਿਆਨ ਦੇ ਰਹੇ ਸੀ ਅਮਿਤ ਸ਼ਾਹ ਸਾਹਿਬ, ਮੋਦੀ ਸਾਹਿਬ ਤੇ ਰਾਜਨਾਥ ਸਿੰਘ ਰੱਖਿਆ ਮੰਤਰੀ, ਤੇ ਜਦੋਂ ਫਿਰ ਬੰਦ ਜੰਗਬੰਦੀ ਦਾ ਬਿਆਨ ਦੇਣਾ ਸੀ ਉਦੋਂ ਇਹਨਾਂ ਨੇ ਅਫਸਰ ਮੂਹਰੇ ਕਰਤੇ। ਉਦੋਂ ਬਾਅਦ ਆਪ ਇਹ ਤਿੰਨ ਦਿਨ ਤੱਕ ਬੋਲੇ ਹੀ ਨਹੀਂ, ਕੋਈ ਮੰਤਰੀ ਬੀਜੇਪੀ ਦਾ ਨਹੀਂ ਬੋਲਿਆ, ਨਾ ਮੋਦੀ ਸਾਹਿਬ, ਨਾ ਅਮਿਤ ਸ਼ਾਹ ਜੀ, ਨਾ ਹੀ ਰਾਜਨਾਥ ਸਿੰਘ ਨਹੀਂ ਬੋਲੇ। ਹੁਣ ਉਹ ਜਿਹੜੇ ਭਾਰਤੀ ਜਿਹੜੇ ਵਿਦੇਸ਼ ਮੰਤਰਾਲੇ ਦੇ ਵਿਸ਼ੇਸ਼ ਸਚਿਵ ਨੇ, ਸੈਕਟਰੀ ਨੇ ਵਿਕਰਮ ਮਿਸਰੀ ਸਾਹਿਬ, ਉਹਨਾਂ ਤੋਂ ਜਦੋਂ ਇਹਨਾਂ ਨੇ ਬਿਆਨ ਦਵਾਇਆ ਜੰਗਬੰਦੀ ਦਾ, ਤਾਂ ਇਹਨਾਂ ਦੀ ਹੀ ਟਰੋਲ ਆਰਮੀ ਨੇ, ਇਹਨਾਂ ਦੇ ਹੀ ਕੱਟੜਪੰਥੀਆਂ ਨੇ, ਜਿਹੜੇ ਜੰਗ ਦਾ ਨਾਂ ਸੁਣ ਕੇ ਟਪੂਸੀਆਂ ਮਾਰਦੇ ਨੇ, ਉਹਨਾਂ ਨੇ ਉਸ ਜੰਗਬੰਦੀ ਦਾ ਐਲਾਨ ਕਰਨ ਕਰਨ ਵਾਲੇ ਅਫਸਰ ਨੂੰ ਬਹੁਤ ਗਾਲਾਂ ਕੱਢੀਆਂ। ਉਹਨੂੰ ਆਪਣੇ ਤਿੰਨੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਨੇ ਪਏ, ਲੌਕ ਕਰਨੇ ਪਏ, ਪ੍ਰਾਈਵੇਟ ਕਰਨੇ ਪਏ ਇਹਨਾਂ ਦੀਆਂ ਗਾਲਾਂ ਸੁਣ ਕੇ, ਕਿਉਂਕਿ ਉਹਨੂੰ ਧੀ ਤੇ ਉਹਦੀ ਪਤਨੀ ਤੱਕ ਦੀਆਂ ਫੋਟੋਆਂ ਪਾ ਪਾ ਕੇ ਇਹਨਾਂ ਨੇ ਤੇ ਪੂਰਾ ਰੱਜ ਕੇ ਉਹਦੀ ਬੇਇੱਜ਼ਤੀ ਕੀਤੀ। ਪਰ ਉਹਨੇ ਤਾਂ ਉਹੀ ਐਲਾਨ ਕੀਤਾ ਜੋ ਮੋਦੀ ਸਰਕਾਰ ਨੇ ਪਿੱਛੋਂ ਉਹਨੂੰ ਕਰਨ ਲਈ ਕਿਹਾ ਸੀ। ਹੁਣ ਅਗਲਾ ਸਵਾਲ ਇਹ ਉੱਠ ਖੜਾ ਹੋਇਆ ਵੀ ਉਧਰ ਉਹ ਜਿਹੜਾ ਟਰੰਪ ਹੈ, ਅਮਰੀਕਾ ਦਾ ਰਾਸ਼ਟਰਪਤੀ, ਉਹ ਤਾਂ ਕਹੀ ਜਾਂਦਾ ਵੀ ਮੈਂ ਚੇਤਾਵਨੀ ਦੇ ਕੇ, ਇੱਕ ਤਰ੍ਹਾਂ ਨਾਲ ਧਮਕੀ ਦੇ ਕੇ ਜੰਗ ਬੰਦ ਕਰਾਈ ਵੀ ਮੈਂ ਵਪਾਰ ਬੰਦ ਕਰ ਦੂੰਗਾ ਜਾਂ ਫਿਰ ਤੁਸੀਂ ਜੰਗ ਬੰਦ ਕਰੋ, ਤੇ ਇਹਨਾਂ ਨੇ ਫੇਰ ਮੇਰੇ ਕਹਿਣ ਤੇ ਬੰਦ ਕੀਤੀ ਹੈ। ਉਹਦਾ ਮਤਲਬ ਇਹ ਨਿਕਲਦਾ ਵੀ ਮੇਰੇ ਦਬਾਅ ਥੱਲੇ ਬੰਦ ਕੀਤੀ ਹੈ। ਹੁਣ ਪਾਕਿਸਤਾਨ ਹੈ ਜਿਹੜਾ, ਉਹ ਵੀ ਕੋਈ ਬਹੁਤਾ ਸਲੱਗ ਨਹੀਂ, ਉੱਥੋਂ ਦੀ ਹਕੂਮਤ ਵੀ ਬੇਹੱਦ ਘਟੀਆ, ਪਾਕਿਸਤਾਨ ਦੀ ਹਕੂਮਤ ਵੀ ਮੌਕਾ ਪ੍ਰਸਤ ਤੇ ਮਾੜੀ ਹੈ ਉਹ, ਪਰ ਉਹ ਕਬੂਲੀ ਜਾਂਦੇ ਆ ਵੀ ਟਰੰਪ ਨੇ ਵਿੱਚ ਪੈ ਕੇ ਕਰਾਇਆ। ਪਰ ਜਦੋਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਬੋਲੇ ਨੇ, ਇਹਨਾਂ ਨੇ ਟਰੰਪ ਦਾ ਨਾਂ ਨਹੀਂ ਲਿਆ। ਇਹ ਕਹਿੰਦੇ ਰਹੇ ਵੀ ਪਾਕਿਸਤਾਨ ਨੇ ਸਾਨੂੰ ਆਪ ਫੋਨ ਕੀਤਾ ਹੈ, ਉਹ ਸਾਡੇ ਸਾਹਮਣੇ ਗਿੜਗੜਾਇਆ ਤੇ ਫਿਰ ਅਸੀਂ ਜੰਗ ਬੰਦ ਕੀਤੀ ਹੈ। ਹੁਣ ਤੁਹਾਨੂੰ ਕਿਹੜੀ ਗੱਲ ਵੱਧ ਠੀਕ ਲੱਗਦੀ ਹੈ? ਜਦੋਂ ਦੋ ਦੇਸ਼ਾਂ ਦੀ ਜੰਗ ਚੱਲ ਰਹੀ ਹੋਵੇ ਤਾਂ ਕੀ ਇੱਕ ਦੇਸ਼ ਦੂਜੇ ਦੇਸ਼ ਦੇ ਅੱਗੇ ਗੜਗੜਾਏਗਾ ਜੰਗ ਬੰਦ ਕਰਨ ਲਈ? ਇਹ ਗੱਲ ਵੱਧ ਠੀਕ ਹੋ ਸਕਦੀ ਆ, ਸਵਾਲ ਹੈ ਮੇਰਾ, ਕਿ ਜਾਂ ਜਿਹੜੀ ਟਰੰਪ ਬੋਲ ਰਿਹਾ ਵੀ ਮੈਂ ਐ ਕਰਾਈ ਹੈ ਬੰਦ ਵਪਾਰ ਦੀ ਚੇਤਾਵਨੀ ਦੇ ਕੇ, ਕੀ ਉਹ ਠੀਕ ਹੋ ਸਕਦੀ ਹੈ? ਇਹਦੇ ਉੱਪਰ ਤੁਸੀਂ ਆਪਣਾ ਜਵਾਬ ਜ਼ਰੂਰ ਲਿਖਿਓ। ਹੁਣ ਇਦੋਂ ਅਗਲੀ ਗੱਲ, ਜਿਹੜਾ ਮੀਡੀਆ, ਗੋਦੀ ਮੀਡੀਆ, ਉਹਨੇ ਆ ਮੰਤਰੀ ਨਾਲੋਂ ਵੀ ਵੱਧ ਕੇ ਕਰਤੂਤਾਂ ਕੀਤੀਆਂ ਨੇ। ਇਹ ਮੰਤਰੀ ਨੇ ਤਾਂ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਹੈ ਉਹਨੂੰ ਅੱਤਵਾਦੀਆਂ ਦੀ ਭੈਣ ਹੀ ਕਿਹਾ, ਪਰ ਉਹ ਜਿਹੜਾ ਮੀਡੀਆ, ਗੋਦੀ ਮੀਡੀਆ, ਜਿਹੜਾ ਸਾਰਾ ਕੁਝ ਆਪਣੇ ਮਾਲਕ ਦੇ ਆਖੇ ਲੱਗ ਕੇ ਭੌਂਕਦਾ, ਜਦੋਂ ਮਾਲਕ ਕਹਿੰਦਾ ਚੁੱਪ ਉਦੋਂ ਚੁੱਪ ਕਰ ਜਾਂਦਾ, ਜਦੋਂ ਕਹਿੰਦਾ ਭੌਂਕ ਉਦੋਂ ਭੌਂਕਣ ਲੱਗ ਪੈਂਦਾ। ਉਹ ਗੋਦੀ ਮੀਡੀਆ, ਉਹਨੇ ਕੀ ਕਰਤੂਤਾਂ ਕੀਤੀਆਂ ਉਹ ਤੁਸੀਂ ਸਾਰਿਆਂ ਨੇ ਵੇਖੀਆਂ। ਦੁਨੀਆ ਦੇ ਵਿੱਚ ਜਿਹੜਾ ਬਹੁਤ ਵੱਡਾ ਜਲੂਸ ਨਿਕਲਿਆ, ਬਹੁਤ ਵੱਡੇ ਸਵਾਲ ਖੜੇ ਹੋਏ ਗੋਦੀ ਮੀਡੀਆ ਦੇ ਉੱਪਰ। ਔਰ ਜਿਹੜਾ ਭਾਰਤ ਇੱਕ ਮਹਾਨ ਦੇਸ਼ ਹੈ, ਸਾਡਾ ਭਾਰਤ ਦੇਸ਼, ਇੱਥੋਂ ਦੇ ਲੋਕ ਮਹਾਨ ਨੇ, ਉਸ ਮਹਾਨ ਦੇਸ਼ ਦੇ ਉੱਪਰ ਵੀ ਗੋਦੀ ਮੀਡੀਆ ਨੇ ਇੱਕ ਦਾਗ ਲਾਉਣ ਦੀ ਕੋਸ਼ਿਸ਼ ਕੀਤੀ। ਝੂਠੀਆਂ ਖਬਰਾਂ ਦਿਖਾਈਆਂ ਕਿ ਭਾਰਤੀ ਫੌਜ ਇਸਲਾਮਾਬਾਦ ਪਹੁੰਚੀ, ਭਾਰਤ ਕਾ ਲਾਹੌਰ ਪੇ ਕਬਜ਼ਾ, ਫੌਜ ਕਰਾਚੀ ਪੇ ਕਬਜ਼ਾ, ਇਹੋ ਜਿਹੀਆਂ ਖਬਰਾਂ ਝੂਠੀਆਂ ਉਹਨਾਂ ਨੇ ਚਲਾਈਆਂ, ਉਹ ਤੁਸੀਂ ਸਾਰਿਆਂ ਨੇ ਵੇਖੀਆਂ। ਵੱਡੇ ਪੱਧਰ ਤੇ ਇਹਦੀ ਵਿਰੋਧਤਾ ਵੀ ਹੋਈ। ਪਰ ਸਵਾਲ ਇੱਥੇ ਵੀ ਖੜਾ, ਜਿਵੇਂ ਜਿਵੇਂ ਲੱਗਦਾ ਕਿ ਬੀਜੇਪੀ ਸਰਕਾਰ ਆਪਦੇ ਇਸ ਮੰਤਰੀ ਤੇ ਕੋਈ ਪਰਚਾ ਦਰਜ ਕਰਕੇ ਇਹਨੂੰ ਜੇਲ੍ਹ 'ਚ ਨਹੀਂ ਤੁੰਨੇਗੀ, ਉਸੇ ਤਰ੍ਹਾਂ ਉਸ ਗੋਦੀ ਮੀਡੀਆ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਜੇ ਭਲਾ ਇਦਾਂ ਦੀਆਂ ਝੂਠੀਆਂ ਖਬਰਾਂ ਕੋਈ ਹੋਰ ਮੀਡੀਆ ਚਲਾਉਂਦਾ, ਫਰਜ਼ ਕਰੋ ਰਵੀਸ਼ ਕੁਮਾਰ ਚਲਾਉਂਦਾ, ਫਰਜ਼ ਕਰੋ ਅਭਿਸਾਰ ਸ਼ਰਮਾ ਚਲਾਉਂਦਾ, ਅਜੀਤ ਅੰਜਮ ਜਿਹੜੇ YouTube ਦੇ ਉੱਪਰ ਮੀਡੀਆ ਚਲਾਉਂਦੇ ਨੇ ਉਹ ਚਲਾਉਂਦੇ, ਤਾਂ ਇਹਨਾਂ ਨੇ ਉਹਨਾਂ ਦੇ ਚੈਨਲ ਪ੍ਰਸੰਨ ਬਾਜਪਾਈ ਵਾਂਗ, ਦਾ ਵਾਇਰ ਵਾਂਗ ਬੰਦ ਕਰ ਦੇਣੇ ਸੀ। ਪਰ ਉਹਨਾਂ ਨੂੰ ਸਭ ਕੁਝ ਮਾਫ ਹੈ। ਕੀ ਉਹ ਉਹ ਜ਼ਿਆਦੇ ਚਹੇਤੇ ਨੇ? ਕੀ ਉਹ ਸਕੇ ਪੁੱਤ ਨੇ? ਉਹਨਾਂ ਨੂੰ ਕਿਉਂ ਸਭ ਕੁਝ ਮਾਫ ਹੈ? ਇਹ ਵੱਡਾ ਸਵਾਲ ਹੈ। ਹੁਣ ਉਸ ਮੀਡੀਆ ਦੇ ਉੱਪਰ ਹੁਣ ਤੱਕ ਇਹ ਬੀਜੇਪੀ ਸਰਕਾਰ ਤੇ ਬੀਜੇਪੀ ਪਾਰਟੀ ਕੁਝ ਨਹੀਂ ਬੋਲੀ ਵੀ ਕੀ ਉਹ ਮੀਡੀਆ ਨੇ ਸਹੀ ਕੀਤਾ ਜੋ ਝੂਠ ਚਲਾਇਆ, ਕੀ ਉਹਨੂੰ ਇਹ ਇਜਾਜ਼ਤ ਸੀ? ਫੌਜ ਨੂੰ ਕਹਿਣਾ ਪੈ ਗਿਆ ਉਹ ਜਦੋਂ ਲੜਾਈ ਚੱਲ ਰਹੀ ਸੀ ਵੀ ਝੂਠੀਆਂ ਖਬਰਾਂ ਨਾ ਫੈਲਾਓ, ਸੂਤਰਾਂ ਦੇ ਹਵਾਲੇ ਤੋਂ ਕੋਈ ਜਾਣਕਾਰੀ ਨਾ ਦਿਓ, ਜੋ ਫੌਜ ਦੱਸਦੀ ਹੈ ਉਹੀ ਅੱਗੇ ਦੱਸੋ। ਪਰ ਉਹ ਨਹੀਂ ਹਟੇ। ਉਹ ਉਸ ਤੋਂ ਬਾਅਦ ਵੀ ਉਹ ਗੋਦੀ ਮੀਡੀਆ ਉਸੇ ਤਰ੍ਹਾਂ ਹੀ ਬੋਲਦਾ ਰਿਹਾ। ਹੁਣ ਹੁਣ ਤੁਸੀਂ ਦੱਸੋ ਕਿ ਕੀ ਇਹ ਬੀਜੇਪੀ ਸਰਕਾਰ ਜਿਹੜੀ ਆ, ਇਹ ਬੀਜੇਪੀ ਪਾਰਟੀ ਜਿਹੜੀ ਆ, ਇਹ ਸਹੀ ਰੋਲ ਅਦਾ ਕਰ ਰਹੀ ਆ? ਕੀ ਇਹ ਨਿਰਪੱਖ ਚੱਲ ਰਹੀ ਆ? ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਲੀਅਰ ਕਿਤੇ ਨਹੀਂ ਕੀਤੀ। ਪਹਿਲਾਂ ਤਾਂ ਤਿੰਨ ਦਿਨ ਉਹ ਬੋਲੇ ਹੀ ਨਹੀਂ। ਕਿਉਂ? ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਜਿਤਾਤਾ, ਅਸੀਂ ਜਿੱਤ ਗਏ, ਤਾਂ ਫਿਰ ਜਿੱਤ ਦਾ ਜਸ਼ਨ ਕਿਉਂ ਨਹੀਂ ਮਨਾਇਆ?
ਫਿਰ ਜਿਸ ਦਿਨ ਐਲਾਨ ਹੋਇਆ ਜੰਗਬੰਦੀ ਦਾ, ਉਸ ਦਿਨ ਤੋਂ ਲੈ ਕੇ ਤੀਜੇ ਦਿਨ ਰਾਤ ਨੂੰ ਪ੍ਰਧਾਨ ਮੰਤਰੀ ਕਿਉਂ ਬੋਲੇ? ਤਿੰਨ ਦਿਨ ਤੱਕ ਚੁੱਪ ਕਿਉਂ ਰਹੇ? ਜਿੱਤ ਦਾ ਜਸ਼ਨ ਤਾਂ ਉਦੋਂ ਹੀ ਸ਼ੁਰੂ ਹੋ ਜਾਂਦਾ ਹੁੰਦਾ, ਪਹਿਲੀਆਂ ਜੰਗਾਂ ਵੇਲੇ ਵੀ ਐਵੇਂ ਹੋਇਆ, ਪਰ ਤਿੰਨ ਦਿਨ ਤੱਕ ਚੁੱਪ ਕਿਉਂ ਰਹੇ? ਸਵਾਲ ਇਹ ਆ। ਫਿਰ ਜਦੋਂ ਬੋਲੇ ਹੀ ਬੋਲੇ, ਉਹ ਇਸ ਗੱਲ ਤੇ ਬਿਲਕੁਲ ਚੁੱਪ ਰਹੇ ਵੀ ਅਮਰੀਕਾ ਦਾ ਕੀ ਰੋਲ ਹੈ ਜਾਂ ਅਮਰੀਕਾ ਨੇ ਕੀ ਕੀਤਾ। ਅਗਲੇ ਦਿਨ ਫਿਰ ਕਹਿੰਦੇ ਕਿ ਅਸੀਂ ਮਤਲਬ ਕਸ਼ਮੀਰ ਮੁੱਦੇ ਤੇ ਅਮਰੀਕਾ ਦੀ ਵਿਚੋਲਗੀ ਨਹੀਂ ਚਾਹੁੰਦੇ। ਫਿਰ ਸਾਡੇ ਵਰਗੇ ਜਿਹੜੇ ਘੱਟ ਬੁੱਧੀ ਵਾਲੇ ਲੋਕ ਆ, ਉਹਨਾਂ ਨੂੰ ਕਮਲੇ ਕਰਨ ਲਈ ਵੀ ਅਸੀਂ ਤਾਂ ਅਮਰੀਕਾ ਨੂੰ ਅੱਖਾਂ ਵਿਖਾਤੀਆਂ, ਤੇ ਉਹ ਜਿਹੜਾ ਬੁਰਕੀ ਤੋੜੂ ਮੀਡੀਆ, ਤਲਵੇ ਚੱਟੂ ਮੀਡੀਆ, ਉਹ ਫਿਰ ਵੀ ਬੀਜੇਪੀ ਨੇ ਅੱਖਾਂ ਦਿਖਾਤੀਆਂ, ਮੋਦੀ ਸਾਹਿਬ ਨੇ ਆਹ ਕਰਤਾ, ਉਹ ਕਰਤਾ। ਅੱਖਾਂ ਦਿਖਾਉਣੀਆਂ ਤਾਂ ਦਿਖਾਉਣੀਆਂ ਚਾਹੀਦੀਆਂ। ਅਮਰੀਕਾ ਕੌਣ ਹੁੰਦਾ ਭਾਰਤ ਦੇ ਅੰਦਰੂਨੀ ਮਾਮਲਿਆਂ 'ਚ ਦਖਲ ਦੇਣ ਵਾਲਾ? ਅਮਰੀਕਾ ਕੌਣ ਹੁੰਦਾ ਕਿ ਭਾਰਤ ਨੇ ਜੰਗ ਲਾਉਣੀ ਕਦੋਂ ਤੇ ਬੰਦ ਕਦੋਂ ਕਰਨੀ ਹੈ ਡਿਸਾਈਡ ਕਰਨ ਵਾਲਾ ਹੈ, ਤੈਅ ਕਰਨ ਵਾਲਾ? ਕੀ ਭਾਰਤ ਦੇ ਫੈਸਲੇ ਅਮਰੀਕਾ 'ਚ ਹੁੰਦੇ ਨੇ? ਬਿਲਕੁਲ ਨਹੀਂ। ਭਾਰਤ ਇੱਕ ਮਹਾਨ ਦੇਸ਼ ਹੈ। ਭਾਰਤ ਇੱਕ ਇੱਕ ਸਵਾਭਿਮਾਨ ਵਾਲਾ, ਇੱਜ਼ਤ ਮਾਣ ਵਾਲਾ ਦੇਸ਼ ਹੈ। ਇੱਥੋਂ ਦੇ ਲੋਕ ਮਹਾਨ ਨੇ। ਸਦੀਆਂ ਤੋਂ ਭਾਰਤ ਦੇ ਲੋਕਾਂ ਦੀ ਮਹਾਨਤਾ ਜਿਹੜੀ ਆ ਉਹ ਬਰਕਰਾਰ ਹੈ ਤੇ ਰਹਿਣੀ ਚਾਹੀਦੀ ਹੈ। ਪਰ ਸਵਾਲ ਸਰਕਾਰ ਤੇ ਨੇ, ਬੀਜੇਪੀ ਸਰਕਾਰ ਤੇ। ਸਵਾਲ ਇਹ ਆ ਕਿ ਇਹਨਾਂ ਨੇ ਹੁਣ ਤੱਕ ਸਿੱਧੇ ਰੂਪ 'ਚ ਇਹ ਗੱਲ ਕਿਉਂ ਨਹੀਂ ਕਹੀ ਕਿ ਟਰੰਪ ਝੂਠ ਮਾਰਦਾ, ਟਰੰਪ ਬਿਲਕੁਲ ਗਲਤ ਕਹਿ ਰਿਹਾ? ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਇਹ ਗੱਲ ਕਿਉਂ ਨਹੀਂ ਕਹੀ ਕਿ ਅਸੀਂ ਕੋਈ ਅਮਰੀਕਾ ਦੇ ਕਹਿਣ ਤੇ ਸਮਝੌਤਾ ਨਹੀਂ ਕੀਤਾ, ਕੋਈ ਵਪਾਰ ਦੀ ਚੇਤਾਵਨੀ ਦੇ ਨਾਂ ਤੇ ਅਸੀਂ ਜੰਗ ਬੰਦ ਨਹੀਂ ਕੀਤੀ? ਇਹ ਗੱਲਾਂ ਕਿਉਂ ਨਹੀਂ ਕਹੀਆਂ ਗਈਆਂ ਪੀਐਮ ਮੋਦੀ ਸਾਹਿਬ ਵੱਲੋਂ? ਇਹ ਵੱਡੇ ਸਵਾਲ ਨੇ। ਤੁਸੀਂ ਵੀ ਸੋਚੋ, ਅਸੀਂ ਵੀ ਸੋਚਦੇ ਰਵਾਂਗੇ। ਬਹੁਤ ਮਿਹਰਬਾਨੀ, ਸ਼ੁਕਰੀਆ।